ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਸਿਹਤ ਬਾਈ ਥੋੜ੍ਹੀ ਜਿਹੀ ਡਾਊਨ ਹੋ ਗਈ ਤੀ, ਬੁਖਾਰ ਹੋ ਗਿਆ ਸੀ ਬਾਈ, ਹੁਣ ਠੀਕ ਹੋਈ ਆ ਸਿਹਤ। ਕਰਾਉਣੇ ਆ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਆਪਣਿਆਂ ਦਾ। ਬੱਚੇ ਵੀ ਆਪਣੇ ਪਲ ਗਏ, ਤੁਹਾਨੂੰ ਦਿਖਾਉਣੇ ਆ ਬੱਚੇ ਆਪਣੇ। ਰੱਬ ਤੰਦਰੁਸਤੀ ਬਖਸ਼ੇ। ਐਂਟਰੀਆਂ ਉਂਟਰੀਆਂ ਕਰਾਈ ਜਾਂਦੇ ਆ ਵਧੀਆ। ਤੇ ਦੂਸਰਾਂ ਆਪਣੀਆਂ ਸਟਾਰਟ ਹੋਣ ਵਾਲੀਆਂ ਨੇ ਅਗਲੇ ਮਹੀਨੇ। ਪਹਿਲਾਂ ਛੱਡਾਂਗੇ ਆਪਾਂ ਦੂਸਰਾਂ, ਫੇਰ ਛੱਡਾਂਗੇ ਕਹਿਰਾਂ। ਆਹ ਆਪਣੇ ਸ਼ਾਹ ਅੱਖੇ ਬੱਚੇ ਕੱਢੇ ਹੋਏ ਆ ਦੂਸਰਾਂ ਵਾਲੇ ਆਪਣੇ। ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੇ। ਆਹ ਆਪਣੇ ਲਾਲ ਚੀਨੇ। ਇਹ ਸਾਰੇ ਬੱਚੇ ਬਾਈ ਆਪਾਂ ਸਿਲੈਕਟ ਜੋੜਿਆਂ ਦੇ ਕਢਾਏ ਆ। ਇਹ ਦੂਸਰਾਂ ਵੀ ਉੱਡਦੇ ਆ ਆਪਣੇ, ਕਹਿਰਾਂ ਵੀ ਉੱਡ ਜਾਂਦੇ ਆ ਬਾਈ, ਇਹ ਤਾਂ ਕਰਕੇ ਕਢਾਏ ਆ ਕਿ ਚੌਥੇ ਮਹੀਨੇ 'ਚ ਤੁਹਾਨੂੰ ਪਤਾ ਜ਼ਿਆਦਾਤਰ ਬਾਈ ਦੂਸਰਾਂ ਪੈ ਜਾਂਦੀਆਂ ਨੇ, ਤਾਂ ਕਰਕੇ ਆਪਾਂ ਇਹ ਬੱਚੇ ਛੱਡਾਂਗੇ ਪਹਿਲਾਂ ਸਾਰੇ। ਨਾਲੇ ਤਾਂ ਬੱਚਾ ਦੂਸਰ ਵਧੀਆ ਉੱਡ ਜਾਂਦਾ ਗਾ। ਇਹ ਦੂਸਰ ਪੈ ਗਈ ਤਾਂ ਵੀ ਕੋਈ ਚੱਕਰ ਨਹੀਂ, ਜੇ ਕਹਿਰ ਪੈ ਗਈ ਤਾਂ ਵੀ ਨਿਬੇੜ ਦੇਣਗੇ ਆਪਣੇ ਬੱਚੇ ਆਪਣੇ। ਆਹ ਗੱਡਿਆ ਪਿਆ ਆਪਣਾ, ਇਹ ਆਪਣੇ ਲੋਹਾ ਖੜੇ ਵਾਲੇ ਵੱਜਦੇ ਆ। ਆਹ ਆਪਣੇ ਪੁੰਨੂ ਵਾਲਿਆਂ ਨੇ ਕੱਢਿਆ। ਕਾਲੇ ਚੀਨੇ ਜਿਹੇ ਪਿਆਰੇ ਬਹੁਤ ਲੱਗਦੇ ਆ ਭਰਾਵੋ। ਇਹਨਾਂ ਨੂੰ ਖੁਰਾਕ ਫੁੱਲ ਰੱਖਣੀ ਪਊ ਬਾਈ, ਹੁਣ ਇਹ ਫੇਰ ਉੱਡਣਗੇ ਬਾਜ਼ੀਆਂ, ਨਹੀਂ ਨਹੀਂ ਇਹਨਾਂ ਨੇ ਉੱਡਣਾ। ਇਹਨਾਂ ਨੂੰ ਨਾਲ ਛੋਲੇ ਦਿੰਨੇ ਆ ਭਿਉਂ ਕੇ। ਤੁਸੀਂ ਵੀ ਬਾਈ ਜਿਹੜੇ ਭਰਾ ਲਵੇ ਕੱਢੇ ਹੋਏ ਕੋਈ ਬੱਚਾ, ਬਾਜ਼ੀਆਂ ਛੱਡਣ ਦਾ ਚਾਹਵਾਨ ਨੇ ਭਰਾ, ਤਾਂ ਨਾਲ ਖੁਰਾਕ ਆਪ ਹੱਥਾਂ ਨਾਲ ਦਿਓ ਬਾਈ। ਇਹਨਾਂ ਦੀਆਂ ਮੰਨ ਲਾ ਹੁਣ ਆਪਾਂ ਕਬੂਤਰੀਆਂ ਅਲੱਗ ਛੱਡੀਆਂ ਹੋਈਆਂ ਨੇਗੀਆਂ, ਇਕੱਲੇ ਇਹਨਾਂ ਦੇ ਪਿਓ ਨੇ ਇਹਨਾਂ ਕੋਲੇ। ਤੇ ਆਪਦੇ ਹੱਥਾਂ ਨਾਲ ਖੁਰਾਕ ਦਿੰਨੇ ਆਪਾਂ ਇਹਨਾਂ ਨੂੰ, ਫੇਰ ਬਾਈ ਬੱਚੇ ਪਲਦੇ ਆ। ਤੜਕੇ ਉੱਠ ਕੇ ਇਹਨਾਂ ਤੇ ਘੰਟਾ ਲਾਉਣਾ ਪੈਂਦਾ ਬਾਈ, ਫੇਰ ਕਿਤੇ ਜਾ ਕੇ ਬੱਚੇ ਪਲਦੇ ਆ। ਅਗਲਾ ਕਹਿ ਦਿੰਦਾ ਬਾਈ ਬੱਚੇ ਪਾਲਣੇ ਔਖੇ ਬਹੁਤ ਨੇ, ਠੀਕ ਆ। ਸੇਲ ਕਰਦੇ ਆ, ਵੇਚਦੇ ਆ ਬਾਈ, ਮਿਹਨਤ ਆ ਭਰਾਵੋ। ਆਹ ਦੇਖ ਲਓ ਹਨਾ, ਕਿਵੇਂ ਜਵਾਕਾਂ ਵਾਂਗੂ ਪਾਲ ਪਾਲ ਐਡੇ ਕਰੇ ਆ ਬਾਈ, ਠੀਕ ਆ। ਜੇ ਕੁਛ ਪਾਉਣੇ ਆ ਕਬੂਤਰਾਂ ਨੂੰ, ਤਾਂਹੀਓ ਐਡੇ ਐਡੇ ਹੁੰਦੇ ਆ ਬਾਈ ਇਹ, ਠੀਕ ਆ।
ਆ ਬੈਠੇ ਆ ਦੋ ਬੱਚੇ, ਦੋ ਆ ਬੈਠੇ ਆ ਬੱਚੇ ਆਪਣੇ। ਇਹ ਸਾਰੇ ਬੱਚੇ ਬਾਈ ਬਾਜੀਆਂ ਲਈ ਤਿਆਰ ਨੇ, ਕਲੀਆਂ 'ਚ ਬਾਜੀਆਂ ਛੱਡਾਂਗੇ ਬਾਈ ਆਪਾਂ ਇਹਨਾਂ ਨੂੰ। ਪਹਿਲਾਂ ਵਾਲੀ ਝੋਲੀ ਚੋਂ ਬਾਈ ਆਪਾਂ ਅੱਧੇ ਵੇਚਤੇ ਸੀਗੇ, ਸੇਲ ਕਰਤੇ ਸੀਗੇ, ਅੱਧੇ ਗਝਾ ਲਏ ਸੀ ਆਪਾਂ ਨੇ। ਦੋ ਆ ਬੈਠੇ ਬਾਈ। ਕਬੂਤਰੀਆਂ ਬਾਈ ਦੁਬਾਰੇ ਆਂਡੇ ਰੱਖਣ ਲੱਗ ਗਈਆਂ ਸੀਗੀਆਂ, ਤਾਂ ਕਰਕੇ ਫਿਰ ਆਪਾਂ ਨੇ ਤੋੜਤੀਆਂ ਕਬੂਤਰੀਆਂ। ਆਹ ਕਬੂਤਰੀ ਵੀ ਇੱਕ ਰੱਖੀ ਬੈਠੀ, ਇਹਨੂੰ ਵੀ ਪਰਾਂ ਚੱਕ ਕੇ ਉੱਧਰ ਛੱਡ ਕੇ ਆਉਣੇ ਦੂਜੇ ਖੁੱਡੇ 'ਚ ਉੱਧਰ ਆਪਾਂ, ਕਿਉਂਕਿ ਹੁਣ ਬੱਚੇ ਹੋ ਗਏ ਬਹੁਤ, ਐਦੂੰ ਬਾਅਦ ਹੋ ਜੂ ਗਰਮੀ ਭਰਾਵੋ, ਠੀਕ ਆ। ਓਕੇ ਬਾਈ ਜੀ।